ਜੇਠ ਮਹੀਨਾ ਲੂਆਂ ਦਾ। ਤਪਦੇ ਹੋਏ ਜੇਠ ਦੇ ਅੱਤ ਗਰਮ ਮਹੀਨੇ ਵਿੱਚ ਵੀ ਸ਼ੀਤਲਤਾ ਕਿਵੇਂ ਬਣਾਈ ਰੱਖੀਏ? ਜੇਠ ਦੀ ਸੰਗਰਾਂਦ ਮੌਕੇ ਸਾਡੀ ਖਾਸ ਪੇਸ਼ਕਸ਼। ਅੰਗਰੇਜ਼ੀ ਮਹੀਨੇ ਮਈ ਦੇ ਅੱਧ ਤੋਂ ਜੂਨ ਦੇ ਅੱਧ ਤੱਕ ਚੱਲਣ ਵਾਲੇ ਸਾਲ ਦੇ ਸਭ ਤੋਂ ਵੱਡੇ ਮਹੀਨੇ ਜੇਠ ਵਿੱਚ ਸੂਰਜ ਦੀ ਤਪਸ਼ ਇਤਨੀ ਤੇਜ਼ ਹੋ ਜਾਂਦੀ ਹੈ ਕਿ ਗਰਮ ਹਵਾਵਾਂ ਦੇ ਨਾਲ ਦਰਖਤਾਂ ਦੇ ਪੱਤੇ ਅਤੇ ਖੂਹਾਂ ਦਾ ਪਾਣੀ ਵੀ ਸੁੱਕਣ ਲੱਗ ਜਾਂਦਾ ਹੈ। ਜੇਠ ਮਹੀਨਾ ਲੂਆਂ ਦਾ, ਪਾਣੀ ਸੁੱਕਦਾ ਖੂਹਾਂ ਦਾ। ਇਸੇ ਲਈ ਪੁਰਾਤਨ ਸਮਿਆਂ ਵਿੱਚ ਰਸਤਿਆਂ ਚੌਰਾਹਿਆਂ ਉੱਤੇ ਰਾਹੀਆਂ ਦੇ ਲਈ ਖੂਹ ਬਣਵਾਏ ਜਾਂਦੇ ਸਨ ਅਤੇ ਪਾਣੀ ਦੇ ਘੜੇ ਭਰ ਕੇ ਰੱਖੇ ਜਾਂਦੇ ਸਨ। ਜੇਠ ਦੇ ਇਸ ਅੱਤ ਗਰਮ ਅਤੇ ਤਪਦੇ ਮਹੀਨੇ ਦੀ ਤਪਸ਼ ਤੋਂ ਬਚਣ ਲਈ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਾਰਾਂ ਮਾਹ ਤੁਖਾਰੀ ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬਾਰਾਂ ਮਾਹ ਮਾਝ ਰਾਹੀਂ ਸਾਨੂੰ ਸ਼ੀਤਲ ਰਹਿਣ ਦਾ ਪਵਿੱਤਰ ਉਪਦੇਸ਼ ਦ੍ਰਿੜ ਕਰਵਾਇਆ। ਉਸ ਪ੍ਰਭੂ ਪਰਮਾਤਮਾ ਨਾਲ ਪਿਆਰ ਬਣਾਈ ਰੱਖਣ ਦਾ ਸੌਖਾ ਤਰੀਕਾ ਸਮਝਾਇਆ। ਸੰਗਤ ਜੀ, ਆਓ ਸੰਗਰਾਂਦ ਦੀ ਆਮਦ ਮੌਕੇ ਜੇਠ ਦੇ ਨਵੇਂ ਮਹੀਨੇ ਲਈ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੁਆਰਾ ਬਾਰਾਂ ਮਾਹ ਮਾਝ ਦੀ ਚੌਥੀ ਪੌੜੀ ਰਾਹੀਂ ਬਖਸ਼ਿਸ਼ ਕੀਤੇ ਗਏ ਇਲਾਹੀ ਉਪਦੇਸ਼ ਨੂੰ ਸਰਵਣ ਕਰੀਏ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਗੁਰੂ ਸਾਹਿਬ ਸਾਨੂੰ ਸਮਝਾਉਂਦੇ ਹਨ ਕਿ ਸ੍ਰਿਸ਼ਟੀ ਦੇ ਮਾਲਕ ਜਿਸ ਸਰਬ ਸਮਰੱਥ ਪ੍ਰਭੂ ਪਰਮਾਤਮਾ ਦੇ ਅੱਗੇ ਸਾਰੇ ਜੀਵ ਸੀਸ ਨਿਵਾਉਂਦੇ ਨੇ, ਜੇਠ ਦੇ ਅੱਤ ਗਰਮ ਮਹੀਨੇ ਵਿੱਚ ਉਸ ਪ੍ਰਭੂ ਦੇ ਚਰਨਾਂ ਵਿੱਚ ਜੁੜ ਕੇ ਮਨ ਦੀ ਸ਼ੀਤਲਤਾ ਪ੍ਰਾਪਤ ਕੀਤੀ ਜਾ ਸਕਦੀ ਹੈ। ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈ ਬੰਨ, ਕਿਉਂਕਿ ਜੇਕਰ ਜੀਵ ਪ੍ਰਭੂ ਸੱਜਣ ਦੇ ਲੜ ਲੱਗਾ ਰਹਿੰਦਾ ਹੈ ਤਾਂ ਉਹ ਪ੍ਰਭੂ ਕਿਸੇ ਜੰਮ ਨੂੰ ਵੀ ਆਗਿਆ ਨਹੀਂ ਦਿੰਦਾ ਕਿ ਉਹ ਉਸ ਜੀਵ ਨੂੰ ਬੰਨ੍ਹ ਕੇ ਅੱਗੇ ਲਾ ਲਵੇ। ਇਹ ਮੌਸਮ ਦੀ ਤਪਸ਼ ਤਾਂ ਕੀ, ਪ੍ਰਭੂ ਦੇ ਚਰਨੀ ਲੱਗਿਆਂ ਜਮਾਂ ਦਾ ਡਰ ਵੀ ਮੁੱਕ ਜਾਂਦਾ ਹੈ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਸੰਸਾਰ ਦੇ ਲੋਕ ਕੀਮਤੀ ਹੀਰੇ ਮੋਤੀ ਅਤੇ ਧਨ ਪਦਾਰਥ ਇਕੱਠਾ ਕਰਨ ਲਈ ਭੱਜ ਦੌੜ ਕਰਦੇ ਨੇ। ਉਸ ਧਨ ਦੇ ਚੋਰੀ ਹੋ ਜਾਣ ਦਾ ਡਰ ਹਮੇਸ਼ਾ ਬਣਿਆ ਰਹਿੰਦਾ ਹੈ, ਪਰ ਪ੍ਰਮਾਤਮਾ ਦਾ ਨਾਮ ਹੀਰੇ ਮੋਤੀ ਨਾਲੋਂ ਵੀ ਵੱਧ ਕੀਮਤੀ ਅਜਿਹਾ ਧਨ ਹੈ ਜਿਸ ਨੂੰ ਕੋਈ ਵੀ ਚੋਰੀ ਨਹੀਂ ਕਰ ਸਕਦਾ, ਜਿਸ ਨੂੰ ਰਸਨਾ ਨਾਲ ਜਪਣ ਤੇ ਮਨ ਵਿੱਚ ਵਸਾਉਣ ਨਾਲ ਤਨ ਮਨ ਨੂੰ ਠੰਡਕ ਮਿਲਦੀ ਹੈ। ਰੰਗ ਸਭੇ ਨਾਰਾਇਣ ਹੈ ਜੇਤੇ ਮਨ ਪਾਵਨ। ਗੁਰੂ ਸਾਹਿਬ ਕਹਿੰਦੇ ਹਨ ਕਿ ਪੂਰੇ ਬ੍ਰਹਿਮੰਡ ਵਿੱਚ ਪਰਮਾਤਮਾ ਦੇ ਜਿਤਨੇ ਵੀ ਕੌਤਕ ਹੋ ਰਹੇ ਨੇ, ਨਾਮ ਧਨ ਵਾਲੇ ਜੀਵ ਦੇ ਮਨ ਨੂੰ ਉਹ ਸਾਰੇ ਕੌਤਕ ਪਿਆਰੇ ਲੱਗਦੇ ਨੇ। ਇਹ ਪ੍ਰਭੂ ਨਾਮ ਧਨ ਦੀ ਵੱਡੀ ਬਰਕਤ ਹੈ, ਜਿਸ ਕਰਕੇ ਜੀਵ ਨੂੰ ਗਰਮ ਲੂਆਂ ਵੀ ਗਰਮ ਨਹੀਂ ਲੱਗਦੀਆਂ।
ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਪ੍ਰਭੂ ਨਾਮ ਧਨ ਦੀ ਕਮਾਈ ਕਰਨ ਵਾਲੇ ਜੀਵ ਨੂੰ ਇਹ ਗੱਲ ਚੰਗੀ ਤਰ੍ਹਾਂ ਸਮਝ ਆ ਜਾਂਦੀ ਹੈ ਕਿ ਪ੍ਰਭੂ ਅਤੇ ਉਸ ਦੇ ਪੈਦਾ ਕੀਤੇ ਹੋਏ ਜੀਵ ਉਹੀ ਕੁਝ ਕਰਦੇ ਨੇ ਜੋ ਉਸ ਪ੍ਰਭੂ ਨੂੰ ਚੰਗਾ ਲੱਗਦਾ ਹੈ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਨਾਮ ਦੀ ਇਲਾਹੀ ਦਾਤ ਬਖਸ਼ ਕੇ ਜਿਨ੍ਹਾਂ ਜੀਵਾਂ ਨੂੰ ਪ੍ਰਭੂ ਨੇ ਆਪਣੀ ਸਿਫਤ ਸਲਾਹ ਦੇ ਨਾਲ ਜੋੜਿਆ ਹੈ, ਆਪਣਾ ਬਣਾ ਲਿਆ ਹੈ, ਉਹਨਾਂ ਨੂੰ ਹੀ ਜਗਤ ਵਿੱਚ ਸ਼ਾਬਾਸ਼ ਮਿਲਦੀ ਹੈ। ਉਹਨਾਂ ਦੀ ਸਿਫਤ ਹਰ ਥਾਂ ਹੋਣ ਲੱਗ ਪੈਂਦੀ ਹੈ। ਆਪਣ ਲੀਆ ਜੇ ਮਿਲੈ ਵਿਛੜ ਕਿਉ ਰੋਵਨ। ਤੇ ਗੁਰੂ ਸਾਹਿਬ ਦ੍ਰਿੜ ਕਰਵਾਉਂਦੇ ਨੇ ਕਿ ਭਾਈ ਪ੍ਰਭੂ ਪਰਮਾਤਮਾ ਜੀਵਾਂ ਦੇ ਆਪਣੇ ਉੱਦਮ ਨਾਲ ਨਹੀਂ ਮਿਲ ਸਕਦਾ, ਕਿਉਂਕਿ ਜੇ ਪ੍ਰਭੂ ਜੀਵਾਂ ਦੇ ਆਪਣੇ ਉੱਦਮ ਨਾਲ ਮਿਲ ਸਕਦਾ ਹੁੰਦਾ ਤਾਂ ਜੀਵ ਉਸ ਤੋਂ ਵਿਛੜ ਕੇ ਦੁਖੀ ਕਿਉਂ ਹੁੰਦੇ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਅੱਗੇ ਨਾਨਕ ਸ਼ਬਦ ਦੀ ਵਰਤੋਂ ਕਰਦਿਆਂ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਹਨ ਕਿ ਹੇ ਨਾਨਕ, ਪ੍ਰਭੂ ਦੇ ਮਿਲਾਪ ਦਾ ਆਨੰਦ ਉਹੀ ਜੀਵ ਮਾਣਦੇ ਹਨ ਜਿਨ੍ਹਾਂ ਨੂੰ ਗੁਰੂ ਦਾ ਸਾਥ ਮਿਲ ਜਾਂਦਾ ਹੈ। ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ। ਇਸ ਪ੍ਰਕਾਰ ਪ੍ਰਭੂ ਦੀ ਕਿਰਪਾ ਸਦਕਾ ਜਿਸ ਜੀਵ ਦੇ ਭਾਗ ਜਾਗ ਜਾਂਦੇ ਹਨ, ਉਸ ਨੂੰ ਜੇਠ ਦਾ ਤਪਦਾ ਹੋਇਆ ਮਹੀਨਾ ਵੀ ਠੰਡਾ ਅਤੇ ਸੁਹਾਵਣਾ ਲੱਗਦਾ ਹੈ। ਅਜਿਹੇ ਨਾਮ ਦੇ ਰਸੀਏ ਪ੍ਰਭੂ ਪਿਆਰੇ ਨੂੰ ਹੀ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਸੰਗਤ ਜੀ, ਆਓ ਅਸੀਂ ਵੀ ਪ੍ਰਭੂ ਨਾਮ ਸਿਮਰਨ ਦੇ ਨਾਲ ਜੁੜ ਕੇ ਤਪਦੀ ਗਰਮੀ ਵਾਲੇ ਜੇਠ ਦੇ ਇਸ ਮਹੀਨੇ ਨੂੰ ਸੁਹਾਵਣਾ ਬਣਾਉਣ।